ਮੋਰਿੰਡਾ ਬਲਾਕ ਦੇ ਪੰਜ ਪਿੰਡ ਸੀ ਜਿਨ੍ਹਾਂ 'ਚ ਉਹਨਾਂ ਦੇ ਸਕੂਲਾਂ 'ਚ, ਜਿਵੇਂ ਅਸੀਂ ਸਭ ਤੋਂ ਪਹਿਲਾਂ ਮੁੰਡੀਆਂ ਗਏ ਸੀ। ਮੁੰਡੀਆਂ 14 ਲੱਖ ਦੀ ਜਿਹੜੀ ਉੱਥੇ ਗ੍ਰਾਂਟ ਮਿਡਲ ਸਕੂਲ ਨੂੰ ਆਈ, ਤੇ ਉਸ ਤੋਂ ਬਾਅਦ ਦੁਮਣਾ, ਉੱਥੇ 5 ਲੱਖ ਦੀ, ਉਸ ਤੋਂ ਬਾਅਦ ਓਇੰਦ, ਜਿੱਥੇ ਕਿ 40 ਲੱਖ ਤੋਂ ਵੀ ਵੱਧ ਦੀ ਗ੍ਰਾਂਟ ਜਿਹੜੀ ਓਇੰਦ 'ਚ ਆਈ ਹੈ। ਤੇ ਫਿਰ ਅਸੀਂ ਬੜੇ ਸਮਾਣਾ ਗਏ, ਉੱਥੇ ਵੀ ਜਿਹੜਾ ਹੈਗਾ 21 ਲੱਖ ਦੇ ਕਰੀਬ ਜਿਹੜੀ ਗ੍ਰਾਂਟ ਆਈ ਹੈ। ਔਰ ਇਸ ਜਿਹੜਾ ਹੁਣ ਅਸੀਂ ਫਤਿਹਗੜ੍ਹ ਪਿੰਡ ਪਹੁੰਚੇ ਹਾਂ, ਇੱਥੇ ਵੀ ਤਕਰੀਬਨ 3 ਲੱਖ ਦੀ ਗ੍ਰਾਂਟ ਜਿਹੜੀ ਆਈ ਹੈ। ਔਰ ਇੱਕ ਬਹੁਤ ਵੱਡੀ ਗੱਲ ਹੈ ਕਿ ਪ੍ਰਾਇਮਰੀ ਦੇ ਅੰਦਰ ਇੰਟਰੈਕਟਿਵ ਪੈਨਲ ਜਿਹੜੇ ਦੋ ਇਸ ਸਕੂਲ ਨੂੰ ਆਏ ਆ। ਇਹ ਉਹ ਚੀਜ਼ ਹੈ ਕਿ ਜਿੱਥੇ ਤੁਹਾਨੂੰ ਕੰਪਿਊਟਰ ਤੇ ਜਿਹੜੀ ਸਿਖਲਾਈ ਕੀਤੀ ਜਾਂਦੀ, ਪੜ੍ਹਾਈ ਕਰਾਈ ਜਾਂਦੀ ਹੈ। ਔਰ ਐਸੇ ਜਿਹੜੇ ਇੰਤਜ਼ਾਮ ਹੈ ਉਹ ਪ੍ਰਾਈਵੇਟ ਸਕੂਲਾਂ 'ਚ ਵੀ ਹੈ। ਸੋ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ, ਸਲਾਮ ਕਰਦਾ ਉਹਨਾਂ ਨੂੰ ਕਿ ਉਹਨਾਂ ਨੇ ਸਭ ਤੋਂ ਵੱਧ ਜਿਹੜਾ ਬਜਟ ਇਸ ਵਾਰੀ 19,000 ਕਰੋੜ ਦੇ ਕਰੀਬ ਉਹ ਸਿੱਖਿਆ ਤੇ ਰੱਖਿਆ, ਕਿਉਂਕਿ ਉਹ ਇਹ ਜਾਣਦੇ ਨੇ ਕਿ ਅਗਰ ਸਿੱਖਿਆ ਤੇ ਅਸੀਂ ਇਨਵੈਸਟ ਕਰਾਂਗੇ ਤਾਂ ਸਭ ਤੋਂ ਵਧੀਆ ਤਰੱਕੀ ਜਿਹੜੀ ਹੈ ਉੱਥੇ ਹੋ ਸਕਦੀ ਜਿੱਥੇ ਸਿੱਖਿਆ ਹੋਵੇ। ਸੋ ਬਹੁਤ ਬਹੁਤ ਧੰਨਵਾਦ।